ਆਹ ਰੇਹੜੀ ਤੇ ਵੇਖੋ, ਪੱਠੇ ਲੱਦੇ ਲਈ ਜਾਂਦਾ ਤੇ ਖੱਚਰ ਤੇ ਆਹ ਰੇਹੜੀ। ਹੁਣ ਆਪਾਂ ਕਹਿ ਦੇਣਾ, ਇਹਨੂੰ ਪੁੱਛ ਕੇ ਤੁਸੀਂ ਵੇਖੋ, ਇਹਦੀ ਇਹ 50 ਲੱਖ ਦੀ ਗੱਡੀ ਏ ਇਸ ਬੰਦੇ ਦੀ। ਕਿਵੇਂ 50 ਲੱਖ ਦੀ? ਕਿਉਂਕਿ ਇਹਦਾ ਸਾਰਾ ਟੱਬਰ ਪਾਲਦੀ, ਸਾਰੇ ਟੱਬਰ ਨੂੰ ਇਹ ਰੋਟੀ ਖਵਾਉਂਦੀ ਏ, ਸਾਰੇ ਟੱਬਰ ਨੂੰ। ਦੇਖੋ, ਠੀਕ ਏ। ਗੱਲ ਇਹ ਆ ਵੀ ਪਰਮਾਤਮਾ ਤੋਂ ਡਰਨਾ ਚਾਹੀਦਾ। ਮੈਂ ਕਈ ਵਾਰ ਬੰਦੇ ਕਹੀ ਜਾਂਦੇ ਨੇ, ਇਹਨਾਂ ਵੱਲ ਵੇਖੋ, ਆਪ ਤੋਂ ਵੱਡੇ ਵੱਲ ਨਾ ਵੇਖੋ। ਜੇ ਆਪਣੇ ਕੋਲੇ ਕਾਰ ਜਾਂ ਮੋਟਰਸਾਈਕਲ ਜਾਂ ਕੁਝ ਵੀ, ਸੌਖੀ ਰੋਟੀ ਖਾ ਕੇ ਰਾਤ ਨੂੰ ਪੈਂਦੇ ਆ ਨਾ, ਆਪ ਤੋਂ ਥੱਲੇ ਵਾਲੇ ਬੰਦੇ ਨੂੰ ਵੇਖੋ ਤਾਂ ਵੇਖ ਕੇ ਰੱਬ ਦਾ ਸ਼ੁਕਰਗੁਜ਼ਾਰ ਕਰੋ ਵੀ ਰੱਬਾ ਤੂੰ ਸਾਨੂੰ ਸੌਣ ਲਈ ਕਮਰਾ, ਮੰਜਾ, ਪੱਖਾ ਸਭ ਕੁਝ ਦਿੱਤਾ, ਟਰੱਕ, ਟਰੈਕਟਰ ਕੁਝ ਵੀ ਦਿੱਤਾ, ਠੀਕ ਏ। ਹੁਣ ਕਈ ਬੰਦੇ ਕਾਰਾਂ ਤੇ ਚੜ੍ਹ ਕੇ ਵੀ ਸਬਰ ਨਹੀਂ, ਇਹਨੂੰ ਪੁੱਛ ਕੇ ਵੇਖ ਲਓ, ਇਹਨੂੰ ਬੜਾ ਸਬਰ ਹੋਵੇਗਾ, ਇਹਨੂੰ ਬੜਾ ਸਿਦਕ ਹੋਵੇਗਾ। ਇਹ ਇਹਨਾਂ ਦੇ ਪੱਠੇ ਵੱਢੇ ਨੇ ਉੱਤੇ, ਵਿਚਾਰੀ ਲਈ ਲਈ ਜਾਂਦਾ, ਪੱਠੇ ਖਾਏਗੀ ਜਾ ਕੇ, ਪੱਠੇ ਤੋਂ ਆਇਆ ਹੋਣਾ। ਇਹ 300, 400, 500 ਜਿੰਨੀ ਵੀ ਦਿਹਾੜੀ ਬਣਾਈ, ਤੇ ਸਾਰਾ ਟੱਬਰ ਇੰਨੇ ਤੇ ਹੀ ਖੁਸ਼ ਤੇ ਨਜ਼ਾਰੇ ਲੈਂਦਾ ਹੋਵੇਗਾ। ਕੋਈ ਇਹਨਾਂ ਨੂੰ ਟੈਨਸ਼ਨ ਨਹੀਂ, ਕੋਈ ਇਹਨਾਂ ਨੂੰ ਕੁਛ ਨਹੀਂ। ਇਹ ਇੱਥੇ ਵੱਡੇ ਵੱਡੇ ਮੈਂ ਵੇਖੇ ਨੇ, ਜਿਹੜੇ ਵੱਡੇ ਵੱਡੇ ਨਾ, ਵੱਡੇ ਵੱਡੇ, ਉਹ ਨਾ ਰੋਂਦੇ ਨੇ ਪਏ, ਰੋਂਦੇ, ਹਾਏ ਮਰ ਗਏ ਓਏ, ਕੋਈ ਹਾਲ ਨਹੀਂ, ਬੁਰਾ ਹਾਲ ਹੈ ਜੀ। ਠੀਕ ਹੈ, ਇਹਨਾਂ ਲਈ ਵੇਖੋ, ਇਹਨਾਂ ਲਈ ਐਦਾਂ ਵੇਖੋ। ਹਾਂ, ਠੀਕ ਹੈ, ਬਾਬੇ ਨਾਨਕ ਦੀ ਕਰੋ ਸ਼ੇਅਰ, ਇਸ ਬੰਦੇ ਲਈ ਅਰਦਾਸ ਕਰੋ, ਐਨ ਮਸਤ ਹੋ ਕੇ ਬੈਠਾ ਜਾਂਦਾ ਕਿ ਨਹੀਂ? ਇਹ ਸੀਟ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਰੁਪਈਆਂ ਦੀ ਸੀਟ ਆ ਜਿਹਦੇ ਤੇ ਬੈਠਾ ਜਾਂਦਾ। ਮੈਂ ਟਿੱਚਰ ਨਹੀਂ ਕਰਦਾ, ਮੈਂ ਰੱਬ ਤੋਂ ਡਰ ਕੇ, ਪਰਮਾਤਮਾ ਤੋਂ ਡਰ ਕੇ ਆਣਾ। ਇਹ ਕਰਕੇ ਆਪ ਤੋਂ ਸਾਡੇ ਬਜ਼ੁਰਗਾਂ ਦੇ ਹੁੰਦੇ, ਦਾਦਾ ਉਹਨੇ, ਆਪ ਤੋਂ ਛੋਟੇ ਨੂੰ ਵੇਖੋ, ਵੱਡੇ ਨੂੰ ਨਾ ਵੇਖੋ, ਆਪ ਤੋਂ ਤਾਂਹ ਵਾਲੇ ਨੂੰ, ਤਾਂਹ ਵਾਲੇ ਨੂੰ ਵੇਖੋ ਵੀ ਜਿਹੜਾ ਕਾਰਾਂ ਤੇ ਫਿਰਦਾ, ਜਹਾਜ਼ ਤੇ, ਕਾਰ ਤੇ ਫਿਰਦਾ, ਉਹਨੇ ਨਾ ਵੱਡੀ ਤੇ ਚੜ੍ਹ ਜਾ, ਵੱਡੀ ਕਾਰ ਤੇ ਉਦੋਂ ਫਿਰਦਾ, ਉਹਨੇ ਨਾ ਜਹਾਜ਼ ਤੇ ਚੜ੍ਹ ਜਾ। ਮਤਲਬ ਤੇ ਇਹ ਵੀ ਭੁੱਖ ਤਾਂ ਬੰਦੇ ਦੀ ਨਿਕਲਦੀ ਹੀ ਨਹੀਂ, ਠੀਕ ਹੈ, ਭੁੱਖ ਤਾਂ ਬੰਦੇ ਦੀ ਨਿਕਲਦੀ ਹੀ ਨਹੀਂ। ਇਹਨਾਂ ਚੀਜ਼ਾਂ ਵੇਖੋ, ਸ਼ੇਅਰ ਕਰ ਦਿਓ।